ਹਰਪਾਲ ਸਿੰਘ ਜੀ ਵੀਰ ਜੀ ਮੈਂ ਇਥੋਂ ਐਫ ਪੀਆ ਕਰਵਾਈਆਂ ਸੀ ਐਸ ਬੀਆਈ ਬੈਂਕ ਚੋਂ 4 4 ਲੱਖ ਦੀਆਂ 4 ਕਰਵਾਈਆਂ ਸੀਆਂ 16 ਲੱਖ ਰੁਪਏ ਮੇਰਾ ਤੇ ਉਦੋਂ ਸਾਲ ਹੋ ਗਿਆ ਪਹਿਲਾਂ ਕਰਵਾਈਆਂ ਸੀ ਇਹ ਤੇ ਹੁਣ ਚੈੱਕ ਕਰਾਈਆ ਹੋਣਾ ਨੇ ਫੇਕ ਹੈ ਇਹ ਠੀਕ ਹੈ ਇਹ ਬੈਂਕ ਦੇ ਕਾਰਵਾਈ ਹੋਣੀ ਚਾਹੀਦੀ ਹੈ ਮੈਨੂੰ ਪੇਰੇ ਗਏ ਕਿਵੇਂ ਵਾਪਸ ਹੋਣੀ ਚਾਹੀਦੀ ਹੈ ਕਿੰਨੇ ਕੇ ਪੈਸੇ ਜਿਹੜੇ ਤੁਹਾਡੀ ਦੇ ਰੱਖਣੀ ਇਹ 16 ਲੱਖ ਰੁਪਏ ਜੀ 16 ਲੱਖ ਰੁਪਏ ਧੰਨਵਾਦ ਪਤਾ ਕਰਾ ਆ ਹੁਣ ਹੀ ਪਤਾ ਲੱਗਾ ਜੀ ਕੱਲ ਹੀ ਪਤਾ ਲੱਗਾ ਹੁਣ ਅੱਗੇ ਚੱਕਰ ਆਇਆ ਹੁਣ ਤੁਸੀਂ ਮਿਲਿਓ ਅੰਦਰ ਆ ਕੇ ਹਾਂਜੀ ਹੁਣ ਇਹਨਾਂ ਨੇ ਇੱਕ ਕੱਲੀ ਐਪਲੀਕੇਸ਼ਨ ਲੈ ਕੇ ਲਿਖ ਕੇ ਦੇ ਦੋ ਆਂਦੇ ਐਪਲੀਕੇਸ਼ਨ ਲੈ ਲਈ ਹੈ ਤਾਂ ਵੇਖੋ ਹੁਣ ਬੈਂਕ ਕੀ ਕਰਦੀ ਹੈ ਇਹਰਾ ਨਾਮ ਕੰਜੀਤਪੁਰਾ ਗਦੀਪੁਰ ਦੇ ਨਾਮ ਤੇ ਐਕਟਿੰਗਾਂ ਸੀ ਜੀ ਅਡਵਾਈਟ ਖਾਤਾ ਜੀ ਸਾਡਾ ਤੇ ਕੀ ਹੋਇਆ ਕੀ ਹੋਇਆ 3 ਲੱਖ ਦੀਆਂ ਐਕਟਿੰਗਾਂ ਸੀ ਜੀ ਸਾਡੀਆਂ ਤੇ 2.5 ਲੱਖ ਦੀ ਲਿਮਟ ਆ ਜੀ ਇਸ ਲਿਮਟ ਨਿਊ ਕੀਤੀ ਸੀ ਉਹ ਲਿਮਟ ਵੀ ਚੱਕ ਕੇ ਲੈ ਗਿਆ ਜੀ ਤੇ ਐਫਡੀਆਂ ਵੀ ਸਾਰੀਆਂ ਗਈਆਂ ਜੀ ਸਾਡੀਆਂ ਕੀ ਤੁਹਾਨੂੰ ਕੀ ਕਹਿੰਦਾ ਵੀ ਕੋਈ ਟਰਾਂਸਫਰ ਕੀਤੀ ਹੈ ਹਾਂ ਜੀ ਸਾਨੂੰ ਕਹਿੰਦੇ ਐਕਟਿੰਗਾਂ ਕਰਤੀਆਂ ਤੁਹਾਡੀਆਂ ਟਰਾਂਸਪੋਰਟ ਕਰਤੀਆਂ ਜੀ ਅੱਗੇ ਡੇਟ ਫੁਦ ਹੁੰਦੇ ਸੀ ਪੁਰਾਣੀਆਂ ਚੱਲ ਰਹੀਆਂ ਸੀ ਜੀ ਤੋਂ ਕਾਗਜ਼ ਬਦਲ ਦਿੱਤੇ ਇਹਨਾਂ ਨੇ ਹਾਂਜੀ ਕਾਗਜ਼ ਦਿੱਤੇ ਜੀ ਸੰਦੇ ਫਿਰ ਕਾਗਜ਼ ਪੱਤਰਾ ਨਹੀਂ ਹੁਣ ਹੁਣ ਅਸੀਂ ਚੈੱਕ ਕਰਾਈਆਂ ਆ ਕੇ ਜੀ ਜਦੋਂ ਰੋਲਾ ਤੇ ਆ ਤੇ ਖਾਤਾ ਸਾਫ਼ ਹੈ ਜੀ ਕੁਝ ਨਹੀਂ ਆਤੀਆਂ ਵਿੱਚ ਲੈ ਕੇ ਅੱਜ ਸਾਰਨਾ ਕੀ ਕਹਿੰਦੇ ਪੈਸੇ ਕਢਾ ਲੈ ਹਾਂਜੀ ਪੈਸੇ ਕਢਾ ਲੈ ਜੀ ਤੇ ਹੁਣ ਤੁਸੀਂ ਕੋਈ ਪੋਸਟਿੰਗ ਡਿਟ ਕੀਤੀ ਹੈ ਨਹੀਂ ਹਜੇ ਨਹੀਂ ਕੀਤੀ ਜੀ ਅਜੇ ਤਾਂ ਐਪਲੀਕੇਸ਼ਨ ਲਿਖਾਉਣੀ ਆ ਜੀ ਜਗਦੀਸ਼ ਸਿੰਘ ਸੌਣ ਅਮਰੀਕ ਸਿੰਘ ਟੈਂਟਲੋਂ ਕਰਦੇ 4,85ਰ ਗਾਇਬ ਹੋਇਆ ਟੋਟਲ ਮੈਂ 18-6-2025 ਨੂੰ 7,85,000 ਰੁਪਏ ਦਿੱਤਾ ਸੀ ਕੇਸੀਸੀ ਲਿਮਟ ਸੀ ਇੱਕ ਮੇਰੇ ਨਾਲ ਦੇ ਇੱਕ ਮੇਰੇ ਡੈਡੀ ਦੇ ਨਾਂ ਤੇ ਸੀ ਮੇਰੀ ਲਿਮਟ ਨਾਲ 3 ਲੱਖ ਰੁਪਇਆ ਜੋ ਭਾਰਤੀ ਜੋ ਮੈਨੂੰ ਸ਼ੋ ਹੋ ਗਈ ਹੈ 4,85,000 ਰੁਪਇਆ ਰਸੀਦ ਮੈਨੂੰ ਦੇਤੀ ਆ ਉਹ ਡੈਡੀ ਦੇ ਨਾਂ ਜਮਾ ਨਹੀਂ ਕੀਤੀ ਨਕਦ ਕਹੇ ਦਿੱਤਾ ਸੀ ਕਾਊਂਟਰ ਤੇ ਗਿਣ ਕੇ ਇਹਨਾਂ ਨੇ ਅਕਾਊਂਟਿੰਗ ਨੂੰ ਜੋ ਕੰਦਰ ਰਿਕਾਰਡ ਨੇ ਆ ਹੁਣ ਕਿਸੇ ਅਗਲ ਕਰਕੇ ਮਿਲਿਆ ਤੁਸੀਂ ਮਿਲਿਆ ਕੋਈ ਕੁਛ ਨਹੀਂ ਕਰ ਰਹਾ ਕਰਦੇ ਕਰਦੇ ਰਾਤ ਅਫਸਰ 아이ਸੀ 8 8:30 ਤੇ ਬੈਠੇ ਰਹੇ ਹੁਣ 12 ਵਜੇ ਦਾ ਟਾਈਮ ਆ ਇਸ ਟਾਈਮ ਤੱਕ ਅੱਜ ਤੱਕ ਵੀ ਕੁਰਸੀ ਮੈਨੇਜਰ ਦੀ ਖਾਲੀ ਆ ਕੋਈ ਇਹਨਾਂ ਦਾ ਪ੍ਰੋਡਕਟਰ ਨਹੀਂ ਆਇਆ ਇੱਕ ਦੋ ਛੋਟੇ ਆ ਮਲਾਜ਼ਮ ਉਹ ਬੈਠੇ ਆ ਬਸ ਟਾਣ ਟੋਲ ਕਰ ਰਹੇ ਉਹਨਾਂ ਨੇ ਕੋਈ ਤਾਂ ਕੋਈ ਆ ਉਹ ਕਹਿੰਦੇ ਕੋਈ ਨਹੀਂ ਕਰਦੇ ਜਾਂ ਜਾਂਚ ਪੜਤਾਲ ਕਰੀ ਜਾਂਦੇ ਬਾਕੀ ਲੋਕਾਂ ਲੋਡ ਤੋਂ ਜ਼ਿਆਦਾ ਆਈ ਕਿਸੇ ਦੇ 21 ਲੱਖ 25 ਲੱਖ ਜਿਹੜੀਆਂ ਜਾਲੀ ਫੜੀਆਂ ਸਭ ਕੋ ਜਾਲੀ ਆ ਕੁਛ ਨਹੀਂ ਰੰਨ ਦਿੱਤਾ ਪੱਲੇ ਕੁਛ ਨਹੀਂ ਲੋਕਾਂ ਦੇ ਪੈ ਰਿਆ ਕਿੰਨੇ ਕਿ ਲੋਗਾ ਜਿੰਨਾ ਦੇ ਇਥੇ ਅੰਦਾਜ਼ਾ ਲਖੋ ਚ ਰਾਇ 25 ਤੋਂ 30 ਕਰੋੜ ਦਾ ਸੁਣੀ ਜਾਂਦੇ ਆ ਬਾਕੀ ਉਸ ਤੋਂ ਵੱਧ ਵੀ ਹੋ ਸਕਦਾ ਲੋਕ ਬੇਹੋਸ਼ ਹੋ ਰਹੇ ਆ ਲੇਡੀ ਬੇਹੋਸ਼ ਹੋ ਰੀਆਂ ਨਾ ਅਜੇ ਤੱਕ ਹੋਰ ਤਾਂ ਵੱਡੀ ਗੱਲ ਆਈ ਐ ਇੰਨੇ ਲੋਕਾਂ ਨੇ ਇਹਨਾਂ ਦੇ ਕਸਟਮਰ ਆ ਛੰਮਸਗਾਵੇਂ ਪਾਣੀ ਤਾਂ ਪਿਆ ਸਕਦੇ ਨਾ ਇਹ ਕਰੋੜ 25-30 ਕਰੋੜ ਖਾ ਸਕਦੇ ਆ ਕਿਸੇ ਨੂੰ ਪਾਣੀ ਤੱਕ ਵੀ ਇਜਦਾਂ ਲੰਤੀ ਆਉਣੀ ਕੀਤਾ ਲੋ ਬੰਦੇ ਇੰਨੀ ਗਰਮੀ 'ਚ ਬੈਠੇ ਆ ਪਾਣੀ ਦੀ ਬੇਨਤੀ ਆਉਣੀ ਕਿਉਂਕਿ ਇਹਨਾਂ ਕੋਲ ਗਰੀਬ ਆ ਲੋਕਾਂ ਦੀ ਸਾਰਾਂ ਜੇਬਾਂ ਨੂੰ ਜਿਹੜਾ ਕੱਢ ਲਿਆ

कस्टमर्स के सारे पैसे रिटर्न करने के लिए बैंक तैयार है और सभी को टाइम टू टाइम मतलब जल्दी से जल्दी वापस करने की कोशिश कर रहे हैं जो भी पनिशमेंट होगी वो तो कानून के अंतर्गत होगी उनको जो भी कानून के अंतर्गत सजा आएगी वो अपना कानून काम करेगी बट इस टाइम हमारा जो प्रायोरिटी है वो स्टेट बैंक ऑफ इंडिया की क्रेडिट को रिस्टोर करना है तो उसमें हम सभी कस्टमर्स को ये आश्वासन देंगे और दे रहे हैं कि आपके पैसे कहीं नहीं जाते जो भी जेनूर कस्टमर हैं जिनके पैसे कहीं से भी निकाले गए हैं या ट्रांसफर किए गए हैं वो सारे हम रजिस्टोर करेंगे सभी अभी तक सर जो टोटल अमाउंट है उसका होगा अभी तक हमारे पास जो कम्प्लेन आई है उसमें कुछ साठ प्लस लोगों की आई है रफली कुछ तीन चार करोड़ का फिगर बनता है वो हम लोग हिसाब लगा रहे हैं और हमारी इन्वेस्टिगेशन टीम जो है उस पर काम करेगी और जहाँ तक जो भी होगा उसमें सारा कुछ वेरिफिकेशन चलेगा फिर हम उसमें आगे की कार्यवाही करेंगे जिन लोगों के पैसे थे वो क्या सभी के पैसे सुरक्षित हैं स्टेट बैंक ऑफ इंडिया अपना देश का सबसे बड़ा बैंक है और जल्दी से जल्दी हम सभी कस्टमर्स के पैसे रिटर्न करेंगे जिनका भी पैसे जिन्हूने है और जिनके जिन्होंने खाते में पैसे रियल में जमा किए हैं किसी को कोई नुकसान नहीं होगा यह आश्वासन स्टेट बैंक ऑफ इंडिया ਇਹ ਇਥੇ ਕੋ ਕਲੈਰੀਕਲ ਸਟਾਫ ਦਾ ਮੈਂ ਬਲ ਸਿੰਘ ਅਮਿਤ ਟਿੰਗਰਾ ਤੇ ਉਹਦੇ ਦੋਸ਼ੇ ਵੀ ਉਹ ਇਥੋਂ ਕੋਈ ਕਾਫੀ ਵੱਡਾ ਫਰਾਡ ਕਰਕੇ ਕੀਤਾ ਹੋਇਆ ਸੀ ਤੇ ਕੱਲ ਜਿਹੜਾ ਪਤਾ ਲੱਗਾ ਵੀ ਉਸ ਫਰਾਡ ਬਾਰੇ ਤੇ ਜਿਹੜਾ ਅਸੀਂ ਉਹਦੇ ਤੇ ਜਿਹੜਾ ਸਾਕ ਜਿਹੜਾ ਮਕਦਮਾ ਤੱਚ ਕਰ ਲਿਆ ਤੇ ਬਾਕੀ ਜਿਹੜੀ ਹੁਣ ਇੱਥੇ ਐਸਵੀ ਬੈਂਕ ਦੇ ਵਿੱਚ ਜਿਹੜੀ ਤਿੰਨ ਮੈਨੇਜਰਾਂ ਦੀ ਟੀਮ ਬੈਠੀ ਹੋਈ ਜਿਹੜੀ ਜਿਹੜੀ ਪਬਲਿਕ ਨੂੰ ਵਿਸ਼ਵਾਸ ਚ ਲੈ ਰਹੀ ਵੇ ਜਿਹੜਾ ਇਹ ਜਿਹੜਾ ਪੈਸਾ ਪਬਲਿਕ ਦਾ ਬਿਲਕੁਲ ਸੇਫ ਹੈ ਜੇ ਕਿਦਰ ਕਿਸ ਤਰ੍ਹਾਂ ਫਰਾਡ ਹੋਇਆ ਤੇ ਉਹਦਾ ਜਿਹੜਾ ਪੈਸਾ ਸਹੀ ਸਲਾਮਤ ਵਾਪਸ ਕੀਤਾ ਜਾਏਗਾ ਇਸ ਤਰ੍ਹਾਂ ਜਿਹੜਾ ਅਸੀਂ ਪਬਲਿਕ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਜੀ ਇਹ ਸਾਡਾ ਐਸਬੀ ਦਾ ਬੈਂਕ ਦਾ ਪੈਸਾ ਬੈਂਕ ਦੇ ਕੋਲ ਹੈ ਵੀ ਇਸ ਤਰ੍ਹਾਂ ਘਬਰਾਉਣ ਦੀ ਕੋਈ ਲੋੜ ਨਹੀਂ ਤੇ ਆਪ ਦਾ ਬਿਲਕੁਲ 100% ਤੁਹਾਡੇ ਪੈਸੇ ਵੀ ਸੇਫ ਹੈ